ਧੰਨ ਵਾਹਿਗੁਰੂ ਸਾਹਿਬ ਜੀ। ਉਸਤਤ ਕਰਹੁ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ।
ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਲੜੀ ਨੂੰ ਅੱਗੇ ਤੋਰੀਏ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਜੋ ਆਪਾਂ ਵਿਚਾਰਿਆ ਸੀ, ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਜੀ ਦੇ ਸੱਦੇ ਤੇ ਉਹਨਾਂ ਦੇ ਘਰ ਪਹੁੰਚੇ ਨੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਤਕਰੀਬਨ ਸਾਰਾ ਨਗਰ ਹੀ ਹੈ। ਭਾਈ ਬਾਲਾ ਜੀ, ਮਰਦਾਨਾ ਜੀ, ਚਾਚਾ ਲਾਲੂ ਜੀ, ਪਿਤਾ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ, ਸਾਰੇ ਪਰਿਵਾਰ ਵਾਲੇ ਜਦੋਂ ਰਾਏ ਬੁਲਾਰ ਜੀ ਦੇ ਘਰ ਪਹੁੰਚੇ ਨੇ, ਰਾਏ ਬੁਲਾਰ ਜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਉਹਨਾਂ ਦੀ ਬਜ਼ੁਰਗ ਅਵਸਥਾ ਹੈ, ਉਹ ਚੱਲ ਨਹੀਂ ਸਕਦੇ, ਤੁਰ ਨਹੀਂ ਸਕਦੇ। ਬਜ਼ੁਰਗ ਅਵਸਥਾ ਹੋਈ ਸੀ, ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨੂੰ ਤਾਰਨ ਦੇ ਲਈ ਉਹਦੇ ਘਰ ਪਹੁੰਚੇ। ਤਾਂ ਉਹਨਾਂ ਦੀ ਜਿਹੜੀ ਅਵਸਥਾ ਹੈ ਰਾਏ ਬੁਲਾਰ ਜੀ ਦੀ, ਉਹ ਕਹਿੰਦੇ ਇੱਕ ਪਾਸੇ ਪ੍ਰੇਮ ਹੈ ਅਤੇ ਇੱਕ ਪਾਸੇ ਗਿਆਨ ਹੈ। ਇੱਕ ਪਾਸੇ ਪ੍ਰੇਮ ਨੇ ਰੂਪ ਧਾਰਨ ਕੀਤਾ, ਇੱਕ ਪਾਸੇ ਜਿਹੜਾ ਗਿਆਨ ਨੇ ਰੂਪ ਧਾਰਨ ਕੀਤਾ। ਗਿਆਨ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਪ੍ਰੇਮ ਜਿਹੜਾ ਹੈ ਉਹ ਰਾਏ ਬੁਲਾਰ ਜੀ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਪ੍ਰੇਮ ਦੇ ਨਾਲ, ਗਿਆਨ ਦੇ ਨਾਲ, ਜੋ ਕਵੀ ਜੀ ਜ਼ਿਕਰ ਕਰਦੇ ਨੇ, ਪਹਿਲੀ ਵਾਰ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਇਦਾਂ ਦਾ ਜਿਹੜਾ ਅਖੀਰਲੀ ਵਾਰ ਅੰਤਲਾ ਸਮਾਂ ਹੈ, ਬੁਢੇਪਾ ਆਇਆ ਹੈ, ਸਿਰਫ ਇਹੀ ਵਚਨ ਨੇ ਕਿ ਮੈਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦੀਦਾਰੇ ਕਰਨੇ ਨੇ, ਹੋਰ ਕੋਈ ਤਮੰਨਾ, ਹੋਰ ਕੋਈ ਚਾਅ ਨਹੀਂ ਹੈ ਦੁਨੀਆ ਦੀ। ਤਾਂ ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬੜੀ ਵਡਿਆਈ ਕਰ ਰਿਹਾ ਸੀ, ਤਾਂ ਗੱਲਬਾਤ ਕਰ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਸਤਿਕਾਰਯੋਗ ਰਾਏ ਬੁਲਾਰ ਜੀ। ਇੱਥੇ ਲੜੀ ਆਪਾਂ ਨੇ ਛੱਡੀ ਸੋ ਪ੍ਰੇਮ ਸਹਿਤ ਆਪਾਂ ਅੱਗੇ ਲੜੀ ਸਰਵਣ ਕਰੀਏ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਜਿਵੇਂ ਜਿਵੇਂ ਇਹ ਰਾਏ ਬੁਲਾਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਕਹਿ ਰਿਹਾ ਹੈ, ਜਿਉ ਬਿਨੈ ਦੀਨ ਹੋਏ ਕਰ ਦਿਓ। ਜਿਉਂ ਜਿਉਂ ਬਿਨੈ, ਜਿਵੇਂ ਜਿਵੇਂ ਉਹ ਦੀਨ ਹੋ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਤਰਲੇ ਕਰ ਰਿਹਾ ਹੈ ਕਿ ਮੈਂ ਜਦੋਂ ਵੀ ਆਪਣੀਆਂ ਨਮਾਜ਼ਾਂ ਪੜ੍ਹਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਤੁਹਾਨੂੰ ਸਜਦੇ ਕਰਦਾ, ਤੁਹਾਨੂੰ ਯਾਦ ਕਰਦਾ ਸੀ। ਜਿਉਂ ਜਿਉਂ ਉਹ ਅੰਦਰ ਉਹਦੇ ਨਿਵੀ ਜਾ ਰਹੀ ਹੈ, ਤਿਉਂ ਤਿਉਂ ਰਾਏ ਮੋਹ ਤਮ ਟਰਈ। ਤਮ ਕਹਿੰਦੇ ਆ ਹਨੇਰਾ। ਤਿਉਂ ਤਿਉਂ ਮੋਹ ਦਾ, ਦੁਨੀਆ ਦਾ ਉਹ ਹਨੇਰਾ ਜਿਹੜਾ ਪਿਆ ਸੀ ਰਾਏ ਬੁਲਾਰ ਜੀ ਦਾ, ਉਹ ਟਲਦਾ ਜਾ ਰਿਹਾ, ਮੰਨ ਲਓ ਨਾਸ ਹੋ ਰਿਹਾ। ਜਿਉਂ ਜਿਉਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਸ ਪਿਆਰੇ ਦੇ ਵੱਲ ਤੱਕਿਆ ਹੈ, ਗਲਵੱਕੜੀ ਦੇ ਵਿੱਚ ਲਿਆ ਹੈ, ਤਾਂ ਉਹਦੇ 84 ਦਾ ਗੇੜ ਕੱਟਿਆ ਹੈ। ਸਤਿਗੁਰੂ ਕਹਿੰਦੇ ਨੇ, ਦੀਨ ਦੇਖ ਦਿਆਲਤਾ ਅਧਿਕ ਵਿਸਾਲਾ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਰਾਏ ਬੁਲਾਰੇ ਨੂੰ ਵੇਖ ਕੇ, ਉਹਦੇ ਵਚਨ ਸੁਣ ਕੇ ਕਿ ਮੈਂ ਤਾਂ ਬੜੇ ਲੰਮੇ ਅਰਸੇ ਤੋਂ ਤੁਹਾਡੀ ਉਡੀਕ ਦੇ ਵਿੱਚ ਸੀ, ਕਦੋਂ ਮੇਰਾ ਮੁਰਸ਼ਿਦ ਆਵੇਗਾ, ਕਦੋਂ ਮੇਰਾ ਅੱਲਾ, ਮੇਰੇ ਖੁਦਾ ਜੀ ਮੇਰੇ ਘਰ ਆਉਣਗੇ। ਗੁਰੂ ਨਾਨਕ ਦੇਵ ਮਹਾਰਾਜ ਜਦੋਂ ਉਹਨਾਂ ਦਾ ਪਿਆਰ ਵੇਖ ਕੇ ਬੜੀ ਦੀਨਤਾ ਦਿਆਲਤਾ ਦੇ ਵਿੱਚ ਨੇ, ਹਿਰਦੈ ਪਰਿਸੁੱਧ ਭਏ ਵਿਸਾਲਾ। ਸਤਿਗੁਰੂ ਉਸ ਰਾਏ ਬੁਲਾਰ ਜੀ ਤੇ ਬੜੇ ਹੀ ਪ੍ਰਸੰਨ ਹੋਏ ਨੇ ਅਤੇ ਉਹਨੂੰ ਬਚਨ ਕਰਦੇ ਨੇ, ਬਖਸ਼ੇ ਪ੍ਰਥਮ ਖੁਦਾਏ ਤੁਮ ਨਿਸ਼ਚੈ ਹਿਰਦੈ ਅਡੋਲ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਰਾਏ ਬੁਲਾਰ ਨੂੰ ਕਹਿ ਰਹੇ ਨੇ, ਰਾਏ ਬੁਲਾਰ ਜੀ, ਜਿਸ ਤਰ੍ਹਾਂ ਕਹਿੰਦੇ ਤੁਹਾਡਾ ਉਸ ਅੱਲਾ ਤੇ, ਉਸ ਖੁਦਾ ਤੇ ਨਿਸ਼ਚੈ ਹੈ, ਭਰੋਸਾ ਹੈ, ਤਾਂ ਇਸ ਤਰ੍ਹਾਂ ਕਹਿੰਦੇ ਭਰੋਸਾ ਰੱਖਣਾ ਚਾਹੀਦਾ ਹੈ, ਕਿਉਂਕਿ ਖੁਦਾ ਆਪਣੇ ਪਿਆਰਿਆਂ ਨੂੰ, ਖੁਦਾਬੰਦ ਪਿਆਰਾ ਆਪਣੇ ਪਿਆਰਿਆਂ ਤੇ ਉਹ ਕਰਮ ਨਿਵਾਜੀ ਕਰ ਹੀ ਦਿੰਦਾ, ਆਪਣੇ ਪਿਆਰਿਆਂ ਨੂੰ ਉਹ ਬਖਸ਼ ਦਿੰਦਾ ਹੈ। ਹਰਹੁ ਸੇ ਸੰਗ ਮੁਝ ਪਾਵੋ ਅਨੰਦ ਅਮੋਲ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਐ ਰਾਏ ਬੁਲਾਰ ਜੀ, ਤੁਸੀਂ ਲੋਕਾਂ ਦੇ ਵਿੱਚ ਬੜੇ ਹਰਖ ਦੇ ਨਾਲ, ਮਤਲਬ ਪ੍ਰੇਮ ਦੇ ਨਾਲ ਵਿਚਰੇ ਹੋ। ਜ਼ਿੰਦਗੀ ਦੇ ਵਿੱਚ ਤੁਸੀਂ ਕੋਈ ਮਾੜਾ ਕਰਮ ਨਹੀਂ ਕੀਤਾ, ਤੁਸੀਂ ਤਾਂ ਅੱਲਾ ਦੀ ਗੋਦ ਦੇ ਵਿੱਚ ਜਾਓਗੇ, ਨਵਾਜੇ ਜਾਓਗੇ ਤੁਸੀਂ ਤਾਂ। ਤੁਸਾਂ ਦਾ 84 ਦਾ ਗੇੜ ਕੱਟਿਆ ਗਿਆ ਹੈ, ਕਿਉਂਕਿ ਤੁਹਾਡੇ ਕਰਮ ਬੜੇ, ਪਾਵੋ ਆਨੰਦ ਅਮੋਲ, ਤੁਹਾਡੇ ਕਰਮ ਬੜੇ ਅਮੋਲ ਸੀ। ਤੁਸੀਂ ਜੋ ਕਰਮ ਕੀਤੇ ਨੇ ਆਪਣਾ ਕਿਸੇ ਵੀ ਪ੍ਰਕਾਰ ਕਰਕੇ, ਤੁਹਾਡੇ ਕੋਲ ਨਗਰ ਦੀ ਨਵਾਬੀ ਸੀ, ਕਿਸੇ ਤੇ ਦਬਦਬਾ ਨਹੀਂ ਦਿਖਾਇਆ ਆਪਣੀ ਨਵਾਬੀ ਦਾ, ਆਪਣੇ ਵੱਡਾਪਣ ਹੋਣ ਦਾ। ਤੁਸੀਂ ਸਾਰਿਆਂ ਦੇ ਨਾਲ ਵਿਚਰੇ ਹੋ, ਪ੍ਰੇਮ ਮੁਹੱਬਤ ਦੇ ਨਾਲ ਵਿਚਰੇ ਹੋ। ਇਹੀ ਮੁਹੱਬਤ ਰੱਬ ਨੂੰ ਪਸੰਦ ਹੈ।
ਇਹਦੇ ਕਰਕੇ ਤੁਹਾਡੇ ਤੇ ਰੱਬ ਦੀ ਬੜੀ ਰਹਿਮਤ ਹੈ। ਸੁਨ ਸਰੋਨਨ ਪੁਨ ਬੋਲਿਓ ਰਾਓ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜਦੋਂ ਬਚਨ ਕੀਤਾ ਕਿ ਅੱਲਾ ਦੀ, ਖੁਦਾ ਦੀ ਤੁਹਾਡੇ ਤੇ ਬੜੀ ਰਹਿਮਤ ਹੈ, ਜੋ ਤੁਹਾਡੀ ਅਵਸਥਾ, ਤੁਹਾਡਾ ਕਰਮ ਇਦਾਂ ਦੇ ਤੁਸੀਂ ਨਿਭ ਸਕੇ ਹੋ, ਸਾਰੀ ਜ਼ਿੰਦਗੀ ਚੰਗੇ ਕਰਮ ਕੀਤੇ ਨੇ ਅਤੇ ਤੁਹਾਡਾ ਕਰਮ, ਤੁਹਾਡੇ ਵਚਨ ਅਨਮੋਲ ਨੇ। ਪਿੱਛੋਂ ਤੁਹਾਡਾ ਪਰਿਵਾਰ, ਇਹ ਦੁਨੀਆ, ਇਹ ਨਗਰ ਸਾਡਾ ਤੁਹਾਡੇ ਕਰਮਾਂ ਨੂੰ ਯਾਦ ਕਰਦਾ ਰਹੇਗਾ। ਤਾਂ ਰਾਏ ਬੁਲਾਰ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿਣ ਲੱਗੇ ਨੇ ਕਿ ਐ ਸਤਿਗੁਰੂ, ਕਿ ਜਬ ਮਾਨੋਗੇ ਮੈਂ ਜੋ ਅਲਾਓ, ਤੁਸੀਂ ਕਹਿੰਦੇ ਹੋ ਕਿ ਦੁਨੀਆ ਦੇ ਵਿੱਚ ਰਾਏ ਬੁਲਾਰ ਤਰ ਗਿਆ ਹੈ, ਰਾਏ ਬੁਲਾਰ ਜੀ ਦੇ ਕਰਮ ਬੜੇ ਚੰਗੇ ਨੇ, ਤੁਸਾਂ ਨੇ ਮੇਰੇ ਤੇ ਰਹਿਮਤ ਕਿਰਪਾ ਕੀਤੀ ਹੈ ਦਾਤਾ ਜੀ, ਮੈਂ ਸਮਝਾਂਗਾ ਫੇਰ ਜੇ ਤੁਸੀਂ ਮੇਰੀ ਗੱਲ ਮੰਨੋਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਇਤਨੇ ਸਮੇਂ ਤੋਂ ਚੱਲ ਕੇ ਤੁਹਾਡੇ ਕੋਲ ਆਏ ਆ, ਆਪਣੇ ਘਰ ਵੀ ਨਹੀਂ ਗਏ, ਤਾਂ ਤੁਹਾਡੀਆਂ ਸੁਣਨ ਦੇ ਲਈ ਆਏ ਆ, ਦੱਸੋ ਕਿਹੜੀ ਗੱਲ ਤੁਸੀਂ ਕਹਿੰਦੇ ਹੋ? ਰਾਏ ਬੁਲਾਰ ਜੀ ਕਹਿਣ ਲੱਗੇ ਨੇ, ਤਬ ਜਾਣੋਗੇ ਕਰੁਣਾ ਕਰੀ, ਕਿ ਮੈਂ ਫੇਰ ਸਮਝਾਂਗਾ ਕਰੁਣਾ ਕਿ ਮੇਰੇ ਤੇ ਕਿਰਪਾ ਕੀਤੀ ਹੈ। ਨਾਉ ਨਾ ਪ੍ਰਤੀਤ ਆਇਓ ਨਰ ਹਰੀ, ਤਾਂ ਮੈਂ ਵਿਸ਼ਵਾਸ ਫੇਰ ਕਰਾਂਗਾ, ਤਾਂ ਜੇ ਤੁਸੀਂ ਮੇਰੀ ਇੱਕ ਗੱਲ ਮੰਨੋ। ਹਾਲਾਂਕਿ ਰਾਏ ਬੁਲਾਰ ਜੀ ਦੀ ਕੋਈ ਤਮੰਨਾ ਨਹੀਂ ਹੈ, ਬੁਢੇਪਾ ਆ ਗਏ ਹੈ, ਬਜ਼ੁਰਗ ਹੋ ਗਏ ਨੇ, ਅਤੇ ਜਿਹੜੀ ਆਖਰੀ ਤਮੰਨਾ ਉਹ ਵੀ ਮੰਗ ਲਈ ਕਿ ਮੈਂ ਜਮਾਂ ਦੇ ਵੱਸ ਨਾ ਪਵਾਂ, ਮੇਰਾ 84 ਦਾ ਗੇੜ ਕੱਟਿਆ ਜਾਵੇ। ਉਹ ਵੀ ਸਤਿਗੁਰਾਂ ਤੋਂ ਦਾਤ ਮੰਗ ਲਈ, ਪਰ ਫੇਰ ਵੀ ਉਹ ਕਹਿੰਦੇ ਨੇ ਮੇਰੀ ਇੱਕ ਤਮੰਨਾ ਹੈ, ਤਾਂ ਮੇਰੀ ਤਮੰਨਾ ਪੂਰੀ ਕਰੋ। ਪਦ ਅਰਬਿੰਦ ਆਨੰਦ ਕੰਧ ਜੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਉਹਨਾਂ ਦਾ ਹੱਥ ਫੜ ਕੇ ਹੱਥ ਚੁੰਮਦੇ ਨੇ ਰਾਏ ਬੁਲਾਰ ਜੀ, ਆਪਣੇ ਮੱਥੇ ਤੇ ਲਾਉਂਦੇ ਨੇ। ਕਹਿੰਦੇ ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਇੱਕ ਤਰਲਾ ਕਰਦਾ, ਇੱਕ ਮੇਰੀ ਖੁਆਇਸ਼ ਹੈ, ਐ ਦਾਤਾ ਜੀ, ਜਿਸ ਤਰ੍ਹਾਂ ਤੁਸੀਂ ਮੇਰੇ ਪੈਰੀਂ ਹੱਥ ਲਾਏ ਨੇ, ਇਸੇ ਹੀ ਤਰ੍ਹਾਂ ਮੈਂ ਤੁਹਾਨੂੰ ਆਪਣਾ ਬਜ਼ੁਰਗ ਸਮਝ ਕੇ ਕਿ ਤੁਸੀਂ ਅੱਲਾ ਦਾ ਰੂਪ ਹੋ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਮੈਂ ਨਮਸਕਾਰ ਕਰਨਾ ਚਾਹੁੰਦਾ। ਤਾਂ ਜੇ ਏਦਾਂ ਤੁਸੀਂ ਕਰਨ ਦਿਓਗੇ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ, ਬੰਦ ਹਾਥ ਬੰਦ ਜੇ ਤਬ ਤ੍ਰਿਪਤੈ ਚਿੱਤ ਤਰਨ ਤਮੰਨਾ। ਤਾਂ ਕਹਿੰਦੇ ਮੇਰੇ ਚਿੱਤ ਦੀ ਤਮੰਨਾ ਫੇਰ ਪੂਰੀ ਹੋਵੇਗੀ, ਮੇਰੇ ਮਨ ਦੀ ਫੇਰ ਪੂਰੀ ਹੋਵੇਗੀ, ਜਦੋਂ ਮੈਂ ਤੁਹਾਡੇ ਮੁਬਾਰਕ ਚਰਨਾਂ ਨੂੰ ਸਪਰਸ਼ ਕਰਾਂਗਾ। ਸਮਰੱਥਾ ਨਹੀਂ ਹੈ ਉੱਠਣ ਦੀ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ। ਮੇਰੇ ਖੁਦਾ ਨੇ, ਦੁਨੀਆ ਖੁਦਾ ਦੇ ਪੈਰਾਂ ਦੇ ਹੱਥ ਵਿੱਚ ਪੈਂਦੀ ਹੈ, ਨਮਸਕਾਰ ਕਰਦੀ ਹੈ, ਅਤੇ ਖੁਦਾ ਨੇ ਮੇਰੇ ਪੈਰਾਂ ਤੇ ਆ ਕੇ ਨਮਸਕਾਰ ਕੀਤੀ, ਤਾਂ ਇਹ ਸਮਝ ਦੇ ਵਿੱਚ ਨਹੀਂ ਆ ਰਿਹਾ। ਮੈਂ ਕਹਿ ਰਿਹਾ ਕਿ ਇਹ ਮੇਰੇ ਖੁਦਾ ਦੀ, ਮੇਰੇ ਅੱਲਾ ਦੀ ਤੌਹੀਨ ਹੋਈ ਹੈ।
ਇਹਦੇ ਕਰਕੇ ਤੁਹਾਡੇ ਅੱਗੇ ਤਰਲਾ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਜੇ ਤੁਸੀਂ ਇਹ ਮੇਰੀ ਅਸ ਬਿਧ ਬਿਨ ਮਨ ਨਹੀਂ ਅਮੰਨਾ, ਤੁਸੀਂ ਮੇਰੀ ਇਹ ਤਮੰਨਾ ਜਿਹੜੀ ਮਨ ਦੀ ਹੈ, ਵੈਸੇ ਇੱਕੋ ਹੀ ਖੁਆਇਸ਼ ਹੈ, ਇਹ ਮੇਰੀ ਪੂਰੀ ਕਰ ਦਿਓ। ਗੁਰੂ ਨਾਨਕ ਦੇਵ ਮਹਾਰਾਜ ਜੀ, ਹੋਏ ਜਾਉ ਮੈਂ ਤਬੈ ਨਿਹਾਲੂ। ਦਾਤਾ ਜੀ ਨੂੰ ਕਹਿਣ ਲੱਗੇ, ਮੈਂ ਬਸ ਇਸ ਦੁਨੀਆ ਤੋਂ ਜਾਵਾਂਗਾ ਨਾ, ਮੈਂ ਨਿਹਾਲ ਹੋ ਕੇ ਜਾਵਾਂਗਾ। ਕੋਈ ਮਨ ਦੇ ਵਿੱਚ ਖੁਆਇਸ਼ ਨਹੀਂ ਹੈ, ਕੋਈ ਤਮੰਨਾ ਨਹੀਂ ਹੈ, ਬਸ ਤੁਸੀਂ ਆ ਗਏ ਹੋ, ਸਭ ਕੁਝ ਮੇਰੀਆਂ ਖੁਆਇਸ਼ਾਂ ਪੂਰੀਆਂ ਹੋ ਗਈਆਂ ਨੇ, ਸਾਰੀਆਂ ਤਮੰਨਾ ਮੇਰੀਆਂ ਪੂਰੀਆਂ ਹੋ ਗਈਆਂ ਨੇ। ਬਸ ਇੱਕ ਹੈ ਦਾਤਾ ਜੀ ਕਿ ਮੈਂ ਤੁਹਾਡੇ ਮੁਬਾਰਕ ਚਰਨਾਂ ਤੇ ਸਪਰਸ਼ ਕਰਨਾ ਹੈ, ਤੁਹਾਡੇ ਮੁਬਾਰਕ ਚਰਨਾਂ ਤੇ ਮੈਂ ਬੰਦਨਾ ਕਰਨੀ ਹੈ। ਛੁਟੈ ਜਗਤ ਜੋਨ ਜਮ ਜਾਲੂ। ਬੜੀ ਦੁਨੀਆ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਨੂੰ ਸਪਰਸ਼ ਕਰਦੀ ਹੈ, ਨਮਸਕਾਰਾਂ ਕਰਦੀ ਹੈ, ਸਜਦੇ ਕਰਦੀ ਹੈ, ਤੁਹਾਡੇ ਅਲਫਾਜ਼ਾਂ ਨੂੰ ਸੁਣਦੀ ਹੈ। ਮੇਰਾ ਵੀ ਤਰਲਾ ਹੈ ਦਾਤਾ ਜੀ, ਜਿਵੇਂ ਮੈਂ ਹਾਂ ਅਤੇ ਇਸ ਤਰੀਕੇ ਦੇ ਨਾਲ ਬੜੇ ਨੇ ਛੁਟੈ ਜਗਤ ਜੋਨ ਜਮ ਜਾਲੂ, ਜਿਨ੍ਹਾਂ ਤੇ ਜਮਾਂ ਦੀ ਮਾਰ ਪਈ ਹੈ, ਕਿਸੇ ਦੇ ਮਾੜੇ ਕਰਮ ਹੋ ਗਏ ਨੇ, ਕਿਸੇ ਦੀ ਮਾੜੀ ਸੋਚ ਵਿਚਾਰ ਹੋ ਗਈ ਹੈ, ਕੋਈ ਧਰਮ ਦੇ ਵਿੱਚ, ਕੋਈ ਕਰਮਾਂ ਦੇ ਵਿੱਚ, ਕੋਈ ਕਿਰਤ ਦੇ ਵਿੱਚ ਬੜਾ ਦਾਤਾ ਜੀ ਪਛੜੇ ਹੋਏ ਨੇ, ਬਸ ਉਹਨਾਂ ਦੇ ਲਈ ਵੀ ਤਰਲਾ ਹੈ। ਸਾਡਾ ਨਗਰ ਹੈ, ਸਾਡੇ ਨਗਰ ਦੇ ਵਿੱਚ ਹੁਣ ਤੱਕ ਤੁਹਾਡੀ ਕਿਰਪਾ ਦੇ ਨਾਲ ਇੱਦਾਂ ਦਾ ਕੋਈ ਇਨਸਾਨ ਨਹੀਂ ਹੈ ਜਿਹੜਾ ਧੋਖਾਧੜੀ ਕਰਦਾ ਹੋਵੇਗਾ ਧਰਮ ਦੇ ਨਾਂ ਤੇ ਖਾਸ ਕਰਕੇ, ਕਿਉਂਕਿ ਕਿਸੇ ਨੂੰ ਤੋਟ ਨਹੀਂ ਆਣ ਦਿੱਤੀ। ਜਦੋਂ ਇਨਸਾਨ ਆੜ ਲੈਂਦਾ ਹੈ, ਜਾਂ ਤਾਂ ਆਰਥਿਕ ਪੱਖੋਂ ਕਮਜ਼ੋਰ ਹੈ ਅਤੇ ਜਾਂ ਵਡਿਆਈ ਦੇ ਲਈ ਧਰਮ ਦੀ ਆੜ ਤਾਂ ਲਈ ਜਾਂਦੀ ਹੈ। ਕੋਈ ਆਪਣੀ ਵਡਿਆਈ ਚਾਹੁੰਦਾ ਜਾਂ ਫਿਰ ਆਰਥਿਕ ਪੱਖੋਂ ਕਮਜ਼ੋਰ ਹੈ, ਇਹ ਦੋ ਹੀ ਗੱਲਾਂ ਨੇ। ਰਾਏ ਬੁਲਾਰ ਕਹਿੰਦਾ, ਮੈਂ ਧਾਰਮਿਕ ਪੱਖੋਂ ਤੁਸੀਂ ਕਿਸੇ ਦਾ ਫਰਕ ਨਹੀਂ ਛੱਡਿਆ ਤੇ ਆਰਥਿਕ ਪੱਖੋਂ ਮੈਂ ਨਵਾਬ ਸੀ, ਮੈਂ ਵੀ ਪੂਰਾ ਆਪਣਾ ਜ਼ੋਰ ਲਾਇਆ ਕਿ ਕੋਈ ਢਿੱਡੋਂ ਭੁੱਖਾ ਨਾ ਹੋਵੇ, ਕੋਈ ਐਦਾਂ ਦਾ ਨਾ ਹੋਵੇ ਸਾਡੇ ਨਗਰ ਦੇ ਵਿੱਚ ਕਿ ਜਿਹਦੇ ਛੱਤ ਨਾ ਹੋਵੇ। ਜਿੱਥੇ ਤੱਕ ਮੈਂ ਤੁਹਾਡੇ ਵਚਨਾਂ ਦੇ ਨਾਲ ਖਿਦਮਤ ਕੀਤੀ ਹੈ ਲੋਕਾਂ ਦੀ, ਕੀਤੀ ਵੀ ਬੜੀ ਸ਼ਿੱਦਤ ਦੇ ਨਾਲ ਹੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਬਸ ਇਹੀ ਚਾਹੁੰਦਾ ਸਾਡੇ ਨਗਰ ਦਾ, ਜਿੱਥੇ ਤੱਕ ਤੁਸੀਂ ਜਾਓ ਤਾਂ ਤੁਹਾਡੇ ਮੁਬਾਰਕ ਚਰਨ ਪੈਂਦੇ ਨੇ, ਉੱਥੋਂ ਜਮਾਂ ਦੀ ਮਾਰ ਤਾਂ ਬੜੀ ਦੂਰ ਹੋ ਜਾਂਦੀ ਹੈ। ਬਸ ਇਹੀ ਤਰਲਾ ਤੁਹਾਡੇ ਅੱਗੇ ਕਿ ਜਿਹੜਾ ਵੀ ਛੁਟੈ ਜਮ ਜਗਤ ਜੋਨ ਜਮ ਜਾਲੂ। ਕਿ ਇਨਸਾਨ ਕਹਿੰਦੇ ਆ ਮਰ ਕੇ ਕੋਈ ਜੋਨ ਕਹਿੰਦੇ ਨੇ ਜਮਾਂ ਦੀ, ਮਤਲਬ ਜਮਾਂ ਦੇ ਵੱਸ ਪੈਂਦਾ। ਇੱਥੇ ਦੁਨੀਆ ਹੈ, ਜਿਉਂਦੀ ਹੀ ਜਮਾਂ ਦੇ ਵੱਸ ਹੈ। ਮਾੜੇ ਕਰਮ ਹੋ ਗਏ, ਮਾੜੀ ਸੋਚ ਵਿਚਾਰ ਹੋ ਗਈ ਨੇ। ਹੈ ਤਾਂ ਇਨਸਾਨਾਂ ਵਾਲਾ ਜਮ ਹੈ, ਪਰ ਮਾੜੇ ਕਰਮ ਬੜੇ ਨੇ।
ਹੁਣ ਇਨਸਾਨ ਦਾ ਜ਼ਹਿਰ ਇਤਨਾ ਦਾ ਸੰਗਤ ਜੀ, ਕਿਸੇ ਦੇ ਕੰਨ ਦੇ ਵਿੱਚ ਪਾਇਆ ਜ਼ਹਿਰ ਹੈ ਜਿਹੜਾ ਨਾ, ਘਰਾਂ ਦੇ ਘਰ, ਪਰਿਵਾਰਾਂ ਦੇ ਪਰਿਵਾਰ ਉਜਾੜ ਦਿੰਦਾ ਹੈ। ਉਹਦਾ ਤਾਂ ਇੱਕ ਦੋ ਤਰ੍ਹਾਂ ਦੇ ਸੱਪ ਹੁੰਦੇ ਨੇ ਜਿਨ੍ਹਾਂ ਨੂੰ ਜ਼ਹਿਰ, ਇੱਕ ਦਿਮਾਗ ਨੂੰ ਕਵਰ ਕਰਦਾ, ਇੱਕ ਬਲੱਡ ਨੂੰ ਖੜਾ ਦਿੰਦਾ, ਮਤਲਬ ਜਮਾ ਦਿੰਦਾ, ਇੱਕ ਦਿਮਾਗ ਨੂੰ ਡੈੱਡ ਕਰ ਦਿੰਦਾ। ਉਹਦਾ ਤਾਂ ਇਲਾਜ ਹੈ ਵੀ, ਫਿਰ ਵੀ ਇਹਦਾ ਇਲਾਜ ਕੋਈ ਨਹੀਂ ਹੈ ਜਿਹੜਾ ਇਨਸਾਨ ਕਿਸੇ ਦੇ ਦਿਮਾਗ ਦੇ ਵਿੱਚ ਜ਼ਹਿਰ ਪਾ ਦੇਵੇ। ਇਹ ਤਾਂ ਦੁਨੀਆ ਦੇ ਕਰਮ ਬੜੇ ਦੂਰ ਰਹਿ ਗਏ, ਮਾੜੇ ਕਰਮ ਜਿਤਨੇ ਵੀ ਸੋਚ ਲਈਏ, ਕਿਸੇ ਦੇ ਕੰਨ ਦੇ ਵਿੱਚ ਪਾਇਆ ਹੋਇਆ ਜ਼ਹਿਰ, ਇਹ ਤਾਂ ਘਰਾਂ ਦੇ ਘਰ, ਪਰਿਵਾਰਾਂ ਦੇ ਪਰਿਵਾਰ ਉਜਾੜ ਦਿੰਦਾ। ਰਾਏ ਬੁਲਾਰ ਹੁਣ ਸਤਿਗੁਰਾਂ ਦਾ ਇੱਥੇ ਸ਼ੁਕਰਾਨਾ ਕਰਦਾ। ਹੁਣ ਮੈਨੂੰ ਫਿਕਰ ਨਹੀਂ ਹੈ ਮੈਂ ਦੁਨੀਆ ਤੋਂ ਜਾਣ ਲੱਗਿਆ, ਮੇਰਾ ਖੁਦਾ, ਮੇਰਾ ਅੱਲਾ, ਮੇਰਾ ਮੁਰਸ਼ਿਦ ਮੇਰੇ ਇੱਕ ਬੋਲ ਤੇ ਮੇਰੇ ਘਰ ਆ ਗਿਆ। ਪਰ ਮੈਂ ਇਸ ਪੱਖੋਂ ਕਹਿ ਸਕਦਾ ਕਿ ਸਾਡੇ ਇਸ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਘਰ ਘਰ ਦੇ ਵਿੱਚ ਤੁਹਾਡਾ ਨਾਂ ਲਿਆ ਜਾਂਦਾ, ਤੁਹਾਨੂੰ ਯਾਦ ਕੀਤਾ ਜਾਂਦਾ, ਸਾਡਾ ਨਾਨਕ ਏਦਾਂ ਕਹਿੰਦਾ, ਸਾਡਾ ਨਾਨਕ ਏਦਾਂ ਕਹਿੰਦਾ। ਬਚਪਨ ਦੇ ਤੁਹਾਡੇ ਬੜੇ ਹਾਣੀ ਨੇ, ਤਾਂ ਉਹ ਫਿਰ ਜਿਤਨਾ ਕੁ ਤੁਸੀਂ ਉਹਨਾਂ ਨੂੰ ਦਿੱਤਾ ਹੋਇਆ ਗਿਆਨ, ਉਹ ਘਰ ਘਰ ਦੇ ਵਿੱਚ ਇਹੀ ਸੁਨੇਹਾ ਦਿੰਦੇ ਨੇ, ਸਾਡਾ ਮਿੱਤਰ, ਸਾਡਾ ਨਾਨਕ ਏਦਾਂ ਕਹਿੰਦਾ। ਸਾਡੇ ਨਗਰ ਦੇ ਵਿੱਚ ਏਦਾਂ ਦੇ ਹੈ ਨਹੀਂ ਨੇ ਕਿ ਕੋਈ ਮਾੜੇ ਕਰਮ ਕਰ ਸਕੇਗਾ। ਇਹਦੇ ਕਰਕੇ ਜੇ ਕਿਤੇ ਗੁਰੂ ਨਾਨਕ ਦੇਵ ਮਹਾਰਾਜ ਜੀਓ ਤੁਹਾਨੂੰ ਲੱਗਿਆ ਹੈ, ਬਸ ਮੇਰਾ ਤਾਂ ਇਹੀ ਤਰਲਾ ਹੈ। ਹੁਣ ਮੰਗਾਂ ਕੀ ਤੁਹਾਡੇ ਤੋਂ? ਰੱਬ ਨੇ ਸਾਰੀ ਜ਼ਿੰਦਗੀ ਨਵਾਬੀ ਦੇ ਕੇ ਰੱਖੀ, ਇਹ ਤੋਂ ਵੱਡੀ ਹੋਰ ਅਜ਼ਾਮਤ ਕੀ ਹੋ ਸਕਦੀ ਹੈ, ਰਹਿਮਤ ਕੀ ਹੋ ਸਕਦੀ ਹੈ ਰੱਬ ਦੀ? ਅਤੇ ਜਿਹੜਾ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਪਿਆਰ ਮਿਲਿਆ ਹੈ, ਤਾਂ ਇਹ ਤੋਂ ਵੱਡੀ ਤਾਂ ਰਹਿਮਤ ਕੀ ਹੋ ਸਕਦੀ ਹੈ ਰੱਬ ਦੀ? ਅਤੇ ਉਤੋਂ ਰੱਬ ਨੇ ਰਹਿਮਤ ਇਹ ਕੀਤੀ ਹੈ, ਮੇਰੇ ਖੁਦਾ ਨੇ, ਕਿ ਮੈਂ ਹਰ ਇੱਕ ਦੇ ਘਰ ਜਾ ਕੇ ਪ੍ਰਸ਼ਾਦਾ ਛਕਿਆ ਹੈ, ਹਰ ਇੱਕ ਨੇ ਮੈਨੂੰ ਦਿਲੋਂ ਪ੍ਰਸ਼ਾਦਾ ਛਕਾਇਆ ਕਿ ਨਵਾਬ ਸਾਹਿਬ ਆਏ ਨੇ, ਕਿਉਂਕਿ ਇਹ ਭੇਦ ਭਾਵ ਮਿਟਾਇਆ ਮੇਰੇ ਅੰਦਰੋਂ, ਇਹਨਾਂ ਲੋਕਾਂ ਦੇ ਅੰਦਰੋਂ ਤੁਸੀਂ ਮਿਟਾਇਆ ਹੈ। ਜਾਤ ਪਾਤ ਕਰਕੇ, ਊਚ ਨੀਚ ਕਰਕੇ। ਅੱਜ ਜੇ ਮੈਨੂੰ ਆਨੰਦ ਹੈ ਨਾ, ਖੁਸ਼ੀ ਹੈ, ਭਾਵੇਂ ਮੈਂ ਦੁਨੀਆ ਤੋਂ ਜਾਣਾ ਹੈ, ਪਰ ਆਨੰਦ ਇਸ ਗੱਲ ਕਰਕੇ ਹੈ ਕਿ ਮੇਰੇ ਮੁਰਸ਼ਿਦ ਨੇ ਇਸ ਦੁਨੀਆ ਨੂੰ ਇੱਕ ਧਾਗੇ ਦੇ ਵਿੱਚ ਪਰੋ ਦਿੱਤਾ, ਸਾਡੇ ਨਗਰ ਨੂੰ। ਜੇ ਐਦਾਂ ਦੀ ਦੁਨੀਆ ਸਾਰੀ ਬਣ ਜੇ ਤਾਂ ਆਨੰਦ ਹੀ ਆਨੰਦ ਹੈ। ਕੌਣ ਦੁਖੀ ਹੋਵੇਗਾ ਅਤੇ ਕੌਣ ਇੱਥੇ ਤਰਲੇ ਕਰੇਗਾ, ਕੌਣ ਇੱਥੇ ਦੁਨੀਆ ਦੀਆਂ ਠੇਡੇ ਮਾਰਦੀ ਹੈ ਨਾ ਦੁਨੀਆ, ਆਪਣਾ ਮਤਲਬ ਕੱਢਿਆ, ਇੱਧਰ ਹੋਇਆ, ਐਦਾਂ ਹੋਇਆ। ਤਾਂ ਰਾਏ ਬੁਲਾਰ ਕਹਿਣ ਲੱਗਾ, ਦਾਤਾ ਜੀ, ਬਸ ਤੁਹਾਡੇ ਅੱਗੇ ਇੱਕੋ ਹੀ ਤਰਲਾ ਹੈ ਕਿ ਦੁਨੀਆ ਦੇ ਵਿੱਚ ਐਦਾਂ ਦੀ ਕਿਸੇ ਨੂੰ ਮਾਰ ਨਾ ਪਵੇ, ਕਿ ਕੋਈ ਢਿੱਡੋਂ ਭੁੱਖਾ ਹੋਵੇ, ਤਨ ਤੋਂ ਨੰਗੇਜ ਹੋਵੇ।
ਉਹਨਾਂ ਤੇ ਰਹਿਮਤ ਬਰਸਾਇਓ ਆਪਣੀ। ਇਹ ਰਾਏ ਬੁਲਾਰ ਜੀ ਮੰਗਦੇ ਪਏ ਨੇ, ਬਿਨੈ ਮਾਨੀਐ ਦੀਨ ਦਿਆਲਾ। ਬਸ ਤੁਹਾਡੇ ਅੱਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਇਹੀ ਮੈਂ ਬਿਨੈ ਕਰਦਾ, ਤੁਹਾਡੇ ਅੱਗੇ ਬਸ ਇਹੀ ਮੈਂ ਬੇਨਤੀ ਕਰਦਾ ਹਾਂ। ਦੁਨੀਆ ਦੇ ਵਿੱਚ ਪਰੈ ਚਰਨ ਸਰਣ ਵਿਸਾਲਾ। ਮੈਂ ਇਕੱਲਾ ਨਹੀਂ ਆ ਕਿ ਤੁਹਾਡੇ ਸ਼ਰਨ ਦੇ ਵਿੱਚ ਪੈਣਾ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਪੈਣਾ, ਬੜੀ ਦੁਨੀਆ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਪੈਂਦੀ ਹੈ। ਜਿਨ੍ਹਾਂ ਨੇ ਤੁਹਾਡੇ ਅਲਫਾਜ਼ ਬਚਨ ਸੁਣ ਲਏ ਨੇ, ਲਾਜ਼ਮੀ ਹੈ ਕਿ ਉਹ ਤੁਹਾਡੇ ਉਪਾਸ਼ਕ ਹੋ ਜਾਂਦੇ ਨੇ, ਭਾਵੇਂ ਇੱਥੇ ਦੇ ਨੇ ਭਾਵੇਂ ਕਿਤੇ ਨੇ। ਜਿਹਨੇ ਬਚਨ ਸੁਣ ਲਏ ਨੇ ਉਹ ਲਾਜ਼ਮੀ ਹੈ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਉਣਾ ਪਸੰਦ ਕਰਦਾ ਹੈ, ਕਿਉਂਕਿ ਤੁਹਾਡਾ ਇੱਕ ਵਰਤਾਰਾ ਇੱਦਾਂ ਦਾ ਹੈ ਜਿਹੜਾ ਤੁਹਾਡੇ ਕੋਲ ਆ ਗਿਆ ਉਹਨੂੰ ਕਿਸੇ ਧਰਮ ਕਰਕੇ, ਕਿਸੇ ਜਾਤ ਪਾਤ ਕਰਕੇ ਤੁਸੀਂ ਉਹਨੂੰ ਨਵਾਜਦੇ ਨਹੀਂ ਹੋ, ਨਵਾਜਦੇ ਹੋ ਸਿਰਫ ਇਨਸਾਨੀਅਤ ਕਰਕੇ ਕਿ ਇਨਸਾਨ ਹੈ ਭਾਈ, ਤੂੰ ਇਨਸਾਨੀਅਤ ਨੂੰ ਕਮਾ। ਧਰਮ ਕਮਾਉਣਾ ਹੈ ਤਾਂ ਉਹ ਬਾਅਦ ਦੀ ਗੱਲ ਹੈ, ਪਹਿਲਾਂ ਇਨਸਾਨ ਬਣੇ। ਤਾਂ ਇਹ ਜਿਹੜਾ ਤੁਹਾਡਾ ਸੁਨੇਹਾ ਹੈ, ਸਭ ਤੋਂ ਪਹਿਲਾਂ ਰਾਏ ਬੁਲਾਰ ਕਹਿੰਦਾ ਮੇਰੇ ਅੰਦਰ ਇਹਨੇ ਘਰ ਕੀਤਾ, ਇਸ ਬਚਨ ਨੂੰ ਮੈਂ ਕਮਾਇਆ। ਹੁਣ ਸੁਨੇਹਾ ਦਿੱਤਾ ਘਰ ਘਰ ਦੇ ਵਿੱਚ ਜਾ ਕੇ, ਭਾਈ ਜ਼ਰੂਰਤ ਹੈ ਤਾਂ ਹਰ ਇੱਕ ਚੀਜ਼ ਰਾਏ ਬੁਲਾਰ ਤੁਹਾਡਾ ਹੀ ਹੈ। ਬੜੀ ਪੈਲੀ ਸੀ ਰਾਏ ਬੁਲਾਰ ਦੇ ਕੋਲ, ਬੜੀ ਮਾਇਆ ਸੀ ਰਾਏ ਬੁਲਾਰ ਦੇ ਕੋਲ। ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਮੇਰੀ ਸਮਝ ਕੇ ਨਹੀਂ, ਮੇਰੇ ਮੁਰਸ਼ਿਦ ਮੇਰੇ ਨਾਨਕ ਦੀ ਸਮਝ ਕੇ ਘਰ ਦੇ ਵਿੱਚੋਂ ਬਿਨਾਂ ਕਹਿਣ ਤੋਂ ਜੋ ਮਰਜ਼ੀ ਲੈ ਜਿਆ ਕਰੋ, ਤੁਹਾਨੂੰ ਕੋਈ ਵਰਜੇਗਾ ਨਹੀਂ, ਰੋਕੇਗਾ ਨਹੀਂ। ਇਹ ਰਾਏ ਬੁਲਾਰ ਨੇ ਸਾਰੇ ਨਗਰ ਨੂੰ ਕਿਹਾ ਹੋਇਆ ਸੀ, ਤਾਂ ਕਰਕੇ ਆਨੰਦ ਖੁਸ਼ੀਆਂ ਦੇ ਵਿੱਚ ਹੈ, ਕੋਈ ਦੁੱਖ ਤਕਲੀਫ ਨਹੀਂ ਹੈ। ਜ਼ਿਆਦਾ ਤਾਂ ਆਰਥਿਕ ਪੱਖੋਂ, ਧਾਰਮਿਕ ਪੱਖੋਂ ਜਦੋਂ ਪਛੜ ਜਾਂਦਾ ਇਨਸਾਨ, ਉਦੋਂ ਨਰਕ ਦੇ ਰਸਾਤਲ ਦੇ ਕੰਢੇ ਤੋਂ ਉਦੋਂ ਖੜਾ ਹੁੰਦਾ, ਪਰ ਉਦੋਂ ਇਹਨੂੰ ਪਹਿਚਾਣ ਨਹੀਂ ਰਹਿੰਦੀ ਮੇਰਾ ਕਿਹੜਾ ਤੇ ਬਗਾਨਾ ਕਿਹੜਾ। ਧਰਮ ਤੋਂ ਪਛੜ ਗਿਆ ਤਾਂ ਭੁੱਲ ਜਾਂਦਾ ਇਨਸਾਨੀਅਤ, ਜਾਂ ਆਰਥਿਕ ਪੱਖੋਂ ਕਮਜ਼ੋਰ ਹੈ, ਉਹਨੂੰ ਲਾਲਚ ਆ ਜਾਂਦਾ ਕਿ ਮੈਂ ਇੱਧਰੋਂ ਵੀ ਕਰ ਲਾਂ, ਇੱਧਰੋਂ ਵੀ ਕਰ ਲਾਂ, ਉਹ ਵੀ ਪਛੜ ਜਾਂਦਾ। ਪਰ ਇਹ ਪੱਖੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਹਾਡੀ ਬੜੀ ਹੀ ਰਹਿਮਤ ਰਹੀ ਹੈ ਸਾਡੇ ਨਗਰ ਤੇ। ਬਸ ਤੁਹਾਡੇ ਅੱਗੇ ਤਰਲਾ ਹੈ ਕਿ ਸਾਡੇ ਨਗਰ ਨੂੰ ਇੱਦਾਂ ਤੁਸੀਂ ਨਿਹਾਲ ਰੱਖਿਓ, ਜਿਵੇਂ ਹੁਣ ਸਾਡਾ ਨਗਰ ਨਿਹਾਲ ਹੈ, ਇੱਦਾਂ ਨਿਹਾਲ ਰਵੇ। ਕਿਸੇ ਪ੍ਰਕਾਰ ਦਾ ਨਗਰ ਦੇ ਵਿੱਚ ਕੋਈ ਦੁੱਖ ਤਕਲੀਫ ਨਹੀਂ ਹੈ, ਸਾਰੇ ਆਨੰਦ ਦੇ ਵਿੱਚ ਰਹਿੰਦੇ ਨੇ। ਇੱਕ ਨੂੰ ਦੁੱਖ ਪੈਂਦਾ, ਸਾਰੇ ਆ ਖਲੋਂਦੇ ਨੇ, ਸਾਰੇ ਵੰਡ ਲੈਂਦੇ ਨੇ ਦੁੱਖ, ਪਤਾ ਹੀ ਨਹੀਂ ਲੱਗਦਾ ਕਿ ਕਿਸੇ ਤੇ ਦੁੱਖ ਆਇਆ ਵੀ ਹੈ। ਦੁੱਖ ਆਉਂਦੇ ਜ਼ਰੂਰ ਨੇ, ਪਰ ਉਹ ਵੰਡ ਲੈਂਦੇ ਨੇ।
ਖੁਸ਼ੀ ਆਉਂਦੀ ਹੈ, ਕਹਿੰਦੇ ਖੁਸ਼ੀ ਦੇ ਵਿੱਚ ਸ਼ਰੀਕ ਹੋਇਆਂ ਖੁਸ਼ੀ ਵੱਧਦੀ ਹੈ, ਦੁੱਖ ਦੇ ਵਿੱਚ ਸ਼ਰੀਕ ਹੋਇਆਂ ਦੁੱਖ ਘਟਦਾ ਹੈ। ਬਸ ਇਹ ਤੁਹਾਡਾ ਬਚਨ ਰਾਏ ਭੋਏ ਦੀ ਤਲਵੰਡੀ ਹੁਣ ਤੱਕ ਕਮਾ ਰਹੀ ਹੈ। ਬਚਨ ਤੁਸੀਂ ਦਿੱਤਾ ਇਹਨਾਂ ਨੂੰ ਅਤੇ ਉਹਨਾਂ ਦੇ ਨਾਲ ਅਸੀਂ ਕਮਾ ਰਹੇ ਹਾਂ ਬਚਨ। ਬੜੇ ਆਨੰਦ ਦੇ ਵਿੱਚ ਆ, ਖੁਸ਼ੀਆਂ ਦੇ ਵਿੱਚ ਆ। ਮੈਂ ਚਾਹੁੰਦਾ ਐਦਾਂ ਦੀ ਰਹਿਮਤ ਸਾਡੇ ਨਗਰ ਤੇ ਰੱਖਿਓ। ਹੁਣ ਤੁਹਾਨੂੰ ਕਾਫੀ ਸਮੇਂ ਬਾਅਦ ਸਾਡੇ ਨਗਰ ਦੇ ਵਿੱਚ ਆਏ ਹੋ, ਮੈਂ ਚਾਹੁੰਦਾ ਸਮੇਂ ਦੇ ਨਾਲ ਇਸ ਨਗਰ ਦੇ ਵਿੱਚ ਫੇਰੀ ਪਾ ਲਿਆ ਕਰਿਓ। ਕੋਈ ਪਤਾ ਨਹੀਂ ਸਮੇਂ ਦਾ, ਕੋਈ ਪਤਾ ਨਹੀਂ ਲੱਗਦਾ ਇਸ ਮਨ ਦਾ, ਕਦੋਂ ਮਨ ਗੇੜਾ ਖਾ ਜਾਂਦਾ ਹੈ। ਕਿਸੇ ਦਾ ਕੋਈ ਰਾਏ ਬੁਲਾਰ ਕਹਿੰਦਾ ਮੈਂ ਕਿਸੇ ਨੂੰ ਕਹਾਂ, ਮੇਰਾ ਕੋਈ ਭਰੋਸਾ ਨਹੀਂ ਹੈ ਕਿ ਕੋਈ ਕਦੋਂ ਮਨ ਦੇ ਵਿੱਚ ਐਦਾਂ ਦਾ ਭਰ ਜਾਵੇ, ਕੋਈ ਐਦਾਂ ਦਾ ਕੰਨ ਦੇ ਵਿੱਚ ਜ਼ਹਿਰ ਪਾ ਦੇਵੇ, ਤੂੰ ਇਸਲਾਮ ਧਰਮ ਦਾ ਹੈ, ਤੂੰ ਹਿੰਦੂ ਧਰਮ ਦਾ ਹੈ। ਸਭ ਤੋਂ ਜ਼ਿਆਦਾ ਤਾਂ ਜ਼ਹਿਰ ਇਹ ਹੈ ਨਾ। ਰਾਏ ਬੁਲਾਰ ਕਹਿੰਦਾ ਕੋਈ ਪਤਾ ਨਹੀਂ ਹੈ, ਕਿਉਂਕਿ ਅਸੀਂ ਇਸ ਨਗਰ ਦੇ ਵਿੱਚ ਨਹੀਂ, ਹੋਰ ਵੀ ਨਗਰਾਂ ਦੇ ਵਿੱਚ ਕੰਮਕਾਰ ਹੁੰਦੇ ਨੇ, ਜਾਣਾ ਪੈਂਦਾ। ਕਿਸੇ ਨੇ ਕੋਈ ਜ਼ਹਿਰ ਪਾ ਦਿੱਤਾ, ਕੋਈ ਜ਼ਹਿਰ ਲੈ ਆਇਆ, ਉਹਨੇ ਇੱਕ ਨੂੰ ਦਿੱਤਾ, ਦੋ ਨੂੰ, ਉਹ ਫਿਰ ਨਗਰ ਦੇ ਵਿੱਚ ਜ਼ਹਿਰ ਸਾਰਿਆਂ ਦੇ ਕੰਨਾਂ ਦੇ ਵਿੱਚ ਪੈ ਜਾਂਦਾ। ਤੇ ਜ਼ਹਿਰ ਇਹ ਇਦਾਂ ਦਾ ਕਿਸੇ ਨੂੰ ਨਹੀਂ ਖਤਮ ਕਰਦਾ। ਪਹਿਲਾਂ ਜਿਹਦੇ ਕੰਨਾਂ ਦੇ ਵਿੱਚ ਪਾ ਰਹੇ ਹੈ, ਪਹਿਲਾਂ ਉਹਦਾ, ਜਿਹਨੂੰ ਪਾ ਰਹੇ ਆ ਨਾ, ਜਿਹਦੇ ਉਹਦਾ ਵੀ ਨੁਕਸਾਨ ਹੈ, ਜਿਹੜਾ ਪਾ ਰਿਹਾ ਉਹਦਾ ਵੀ ਨੁਕਸਾਨ ਹੈ। ਕੰਨਾਂ ਦੇ ਵਿੱਚ ਜ਼ਹਿਰ ਪਾਇਆ ਹੋਇਆ। ਧਰਮ ਦੇ ਪ੍ਰਤੀ, ਊਚ ਨੀਚ ਦੇ ਪ੍ਰਤੀ ਮਨੂ ਸਿਮਰਤੀ ਨੇ ਐਦਾਂ ਦਾ ਜ਼ਹਿਰ ਪਾਇਆ, ਚਾਰ ਵੰਡੀਆਂ ਕਰ ਦਿੱਤੀਆਂ। ਉਹ ਅੱਜ ਤੱਕ ਨੇੜੇ ਨਹੀਂ ਹੋ ਰਹੇ। ਖੱਤਰੀ, ਬ੍ਰਾਹਮਣ, ਸੂਦ, ਵੈਸ, ਇਹਨੇ ਵੰਡੀਆਂ ਪਾ ਦਿੱਤੀਆਂ, ਕੰਮਕਾਰ ਵੰਡ ਦਿੱਤੇ ਇਹਨਾਂ ਦੇ, ਆ ਇਦਾਂ ਦਾ ਹੈ, ਇਦਾਂ ਦਾ ਹੈ। ਹੁਣ ਜਦੋਂ ਐਦਾਂ ਦੀ ਗੱਲ ਚੱਲਦੀ ਹੈ, ਰਾਏ ਬੁਲਾਰ ਜੀ ਕਹਿੰਦੇ ਨੇ, ਕਬੀਰ ਜੀਆਂ ਨੂੰ ਯਾਦ ਕੀਤਾ ਜਾਂਦਾ, ਹਾਲਾਂਕਿ ਸਾਡੇ ਧਰਮ ਦੇ ਨਹੀਂ ਨੇ, ਅਸੀਂ ਇਸਲਾਮ ਧਰਮ ਨੂੰ ਮੰਨਣ ਵਾਲੇ ਹਾਂ, ਪਰ ਕਬੀਰ ਜੀ ਦੇ ਵਚਨ ਸੁਣਾ ਦਿਆ ਕਰੋ। ਕਬੀਰ ਜੀ ਨੂੰ ਜਦੋਂ ਪੰਡਤ ਜ਼ਿਆਦਾ ਤੰਗ ਕਰਦੇ ਸੀ ਕਿ ਅਸੀਂ ਉੱਚ ਜਾਤੀ ਦੇ ਹਾਂ, ਤੁਸੀਂ ਮੰਦਰ ਦੇ ਵਿੱਚ ਨਹੀਂ ਜਾ ਸਕਦੇ, ਸਾਡਾ ਧਰਮ ਸਭ ਤੋਂ ਸਿਰਮੌਰ ਹੈ। ਕਬੀਰ ਜੀ ਕਹਿੰਦੇ ਜੇ ਮੈਂ ਜੁਲਾਹਿਆਂ ਦੇ ਘਰ ਪੈਦਾ ਹੋਇਆ, ਮੰਨ ਲਓ ਕਿਸੇ ਨੀਵੀਂ ਜਾਤ ਹੈ, ਉਹ ਵੀ ਰੱਬ ਨੇ ਬਣਾਈ ਹੈ, ਤੁਹਾਡੀ ਵੀ ਰੱਬ ਨੇ ਬਣਾਈ ਹੈ। ਹਾਂ, ਸਰੀਰ ਦੇ ਤਲ ਤੇ ਇਹ ਤਾਂ ਅਸੀਂ ਬਣਾਈਆਂ ਨੇ, ਉੱਚ ਦਰਜਾ ਤੁਹਾਨੂੰ ਦਿੱਤਾ ਹੈ, ਦੁਨੀਆ ਨੇ ਦਿੱਤਾ। ਬ੍ਰਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਜਗਤ ਕਹਿ ਸਕਦਾ ਗੁਰੂ, ਉਸ ਸਮੇਂ ਦੀ ਗੱਲ ਹੈ, ਪਰ ਭਗਤ ਨਹੀਂ ਕਹਿ ਸਕਦੇ, ਕਿਉਂਕਿ ਭਗਤ ਉਸ ਰੱਬ ਨੂੰ ਮੰਨਦੇ ਨੇ। ਤਾਂ ਕਹਿੰਦੇ ਮੈਂ ਤੁਹਾਨੂੰ ਮੰਨ ਲਵਾਂਗਾ, ਮੈਨੂੰ ਇੱਕੋ ਹੀ ਤੁਸੀਂ ਦੋ ਕਾਰਨ ਦੇ ਦਿਓ ਸਰੀਰ ਦੇ ਤਲ ਤੇ, ਕਿ ਬਾਕੀ ਤੁਹਾਡੇ ਦੇ ਵਿੱਚ ਮੇਰੇ ਦੇ ਵਿੱਚ ਫਰਕ ਹੈ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ।
ਰਾਏ ਬੁਲਾਰ ਜੀ ਕਹਿੰਦੇ ਨੇ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਤੁਹਾਡੇ ਅਲਫਾਜ਼ ਸੁਣਾਏ ਹੋਏ ਨੇ ਕਿ ਰੱਬ ਦੇ ਬੰਦੇ ਕਬੀਰ ਜੀ ਏਦਾਂ ਕਹਿੰਦੇ ਨੇ, ਤਾਂ ਇਹ ਦੁਨੀਆ ਨੂੰ ਸੁਣਾਇਆ ਹੈ। ਇਹ ਜਾਤ ਪਾਤ ਦੇ ਵਿੱਚ, ਉੱਚ ਨੀਚ ਦੇ ਵਿੱਚ ਕੁਝ ਨਹੀਂ ਰੱਖਿਆ। ਕਬੀਰ ਜੀ ਨੇ ਸਵਾਲ ਕੀਤਾ ਸੀ, ਉੱਚ ਕੋਟੀ ਵਾਲੇ ਕਹਿੰਦੇ ਨੇ ਅਸੀਂ ਉੱਚ ਕੋਟੀ ਦੇ ਹਾਂ, ਸਾਡੇ ਕੋਲ ਗਿਆਨ ਹੈ, ਮੰਦਰਾਂ ਦੇ ਵਿੱਚ ਅਸੀਂ ਏਦਾਂ ਕਰ ਸਕਦੇ ਹਾਂ ਮੰਨ ਲਓ। ਤਾਂ ਕਬੀਰ ਜੀ ਕਹਿੰਦੇ ਫਿਰ ਸਾਨੂੰ ਸਰੀਰ ਦੇ ਤਲ ਤੇ ਕੋਈ ਸਬੂਤ ਦੇ ਦਿਓ ਕਿ ਮੈਂ ਮੰਨ ਲਵਾਂਗਾ ਕਿ ਬਾਕੀ ਗਿਆਨ ਤੁਹਾਡੇ ਕੋਲ ਹੈ ਔਰ ਦੁਨੀਆ ਦੇ ਕੋਲ ਕਿਸੇ ਦੇ ਕੋਲ ਨਹੀਂ। ਹੋਰ ਕੋਈ ਵਿਦਿਆ ਨਹੀਂ ਪੜ੍ਹ ਸਕਦਾ, ਹੋਰ ਕੋਈ ਮੰਦਰ ਨਹੀਂ ਜਾ ਸਕਦਾ, ਜਾਂ ਮੰਨ ਲਵਾਂਗਾ ਰੱਬ ਤੁਹਾਡਾ ਹੀ ਹੈ। ਕੋਈ ਸਰੀਰ ਦੇ ਤਲ ਤੇ। ਆਉਣ ਦਾ ਰਸਤਾ ਕਿਵੇਂ ਆ? ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ, ਬਾਟ ਰਸਤਾ, ਤੁਹਾਡਾ ਆਉਣ ਦਾ ਰਸਤਾ ਇੱਕੋ ਜਿਹਾ ਹੈ, ਮੇਰਾ ਰਸਤਾ ਆਉਣ ਦਾ ਇੱਕੋ ਜਿਹਾ ਹੈ। ਤੁਸੀਂ ਵੀ ਮਾਤਾ ਦੇ ਉਦਰ ਦੇ ਰਾਹੀਂ ਆਏ ਹੋ, ਮੈਂ ਵੀ ਮਾਤਾ ਦੇ ਉਦਰ ਦੇ ਰਾਹੀਂ ਆਇਆ, ਤੁਹਾਡਾ ਕਿਹੜਾ ਰਸਤਾ ਵੱਖਰਾ ਹੈ? ਹਮ ਕਤ ਲੋਹੂ ਤੁਮ ਕਤ ਦੂਧ। ਦੂਜਾ ਕਹਿੰਦੇ ਮੈਨੂੰ ਸਰੀਰ ਦੇ ਤਲ ਤੇ ਦੇ ਦਿਓ ਕਿ ਮੇਰੇ ਰਗਾਂ ਦੇ ਵਿੱਚ ਲਹੂ ਵਗਦਾ, ਤੁਹਾਡੇ ਦੇ ਵਿੱਚ ਦੁੱਧ ਵਗਦਾ ਹੈ। ਹਮ ਕਤ ਲੋਹੂ ਤੁਮ ਕਤ ਦੂਧ, ਕਿ ਤੁਹਾਡੇ ਰਗਾਂ ਦੇ ਵਿੱਚ ਦੁੱਧ ਵਗਦਾ ਹੋਵੇ ਤਾਂ ਫਿਰ ਮੈਂ ਮੰਨ ਲਵਾਂਗਾ ਕਿ ਰੱਬ ਨੇ ਵਾਕਈ ਤੁਹਾਡੇ ਦੇ ਵਿੱਚ ਅਤੇ ਸਾਡੇ ਦੇ ਵਿੱਚ ਕੋਈ ਫਰਕ ਪਾਇਆ ਹੈ, ਫਿਰ ਤਾਂ ਮੈਂ ਮੰਨ ਲਵਾਂਗਾ। ਤਾਂ ਰਾਏ ਬੁਲਾਰ ਜੀ ਕਹਿਣ ਲੱਗਾ ਕਿ ਆਹ ਤੁਹਾਡਾ ਦਿੱਤਾ ਹੋਇਆ ਉਪਦੇਸ਼ ਕਿਸੇ ਨੂੰ ਨਹੀਂ ਪਤਾ ਸੀ, ਤੁਸੀਂ ਸੁਣਾਇਆ, ਪਰ ਇਹ ਭਗਤ ਕਬੀਰ ਜੀਆਂ ਦੇ ਵਚਨ ਨੇ, ਇਹਨਾਂ ਨੂੰ ਲੋਕਾਂ ਨੂੰ ਮੈਂ ਬਾਰ-ਬਾਰ ਸੁਣਾਉਂਦਾ ਰਿਹਾ। ਰੱਬ ਦੇ ਭਗਤ ਕਿਸੇ ਜਾਤ ਦੇ, ਕਿਸੇ ਮਜ਼ਹਬ ਦੇ ਨਹੀਂ ਹੁੰਦੇ, ਉਹ ਸਰਬ ਸਾਂਝੇ ਹੁੰਦੇ ਨੇ। ਅਤੇ ਇਹਨਾਂ ਨੂੰ ਏਦਾਂ ਕਹਿ ਕਹਿ ਕੇ, ਤੁਹਾਡੇ ਵਚਨ ਸੁਣਾ ਸੁਣਾ ਕੇ ਅੱਜ ਇੱਕ ਤਾਗੇ ਦੇ ਵਿੱਚ ਪਰੋਇਆ ਹੋਇਆ ਤੁਹਾਡੀ ਕਿਰਪਾ ਦੇ ਨਾਲ। ਕਿਸੇ ਦੇ ਕੋਈ ਜਾਤ ਪਾਤ ਦਾ ਨਹੀਂ, ਕਿਸੇ ਧਰਮ ਦਾ ਨਹੀਂ ਹੈ। ਅੱਜ ਜੇ ਖਲੋਤਾ ਸਾਡਾ ਨਗਰ, ਇਹ ਇਨਸਾਨੀਅਤ ਦੇ ਪੱਖ ਤੇ ਖਲੋਤਾ ਹੈ। ਜਦੋਂ ਮਰਜ਼ੀ ਸੱਦ ਲਓ ਇਹਨਾਂ ਨੂੰ ਇਨਸਾਨੀਅਤ ਪੱਖ ਤੇ, ਕਿਉਂਕਿ ਇਹ ਤੁਹਾਡੀ ਰਹਿਮਤ ਵਰਸੀ ਹੋਈ ਹੈ। ਤੁਹਾਨੂੰ ਤਾਂ ਮੈਂ ਕਹਿ ਰਿਹਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਐਦਾਂ ਦਾ ਸੁਨੇਹਾ ਤੁਸੀਂ ਦੁਨੀਆ ਭਰ ਦੇ ਵਿੱਚ ਦੇ ਰਹੇ ਹੋ, ਤਾਂ ਮੈਂ ਵੀ ਚਾਹੁੰਦਾ ਹਾਂ ਕਿ ਐਦਾਂ ਦਾ ਸੁਨੇਹਾ ਦੁਨੀਆ ਦੇ ਵਿੱਚ ਸਾਡਿਆਂ ਨੂੰ ਵੀ ਜਾ ਕੇ ਦਿਓ। ਇਕੱਲੇ ਇੱਕ ਧਰਮ ਦੇ ਨਹੀਂ ਨੇ, ਮਤਲਬ ਸਾਰੇ ਧਰਮਾਂ ਦੇ ਵਿੱਚ ਹੋ ਜਾਂਦਾ। ਜਿਹੜਾ ਆਪਣੇ ਆਪ ਨੂੰ ਕਹਿ ਦਿੰਦਾ ਮੈਂ ਕੱਟੜਪੁਣਾ ਹਾਂ ਜਾਂ ਏਦਾਂ ਹਾਂ, ਉਹ ਫਿਰ ਸਾਰੇ ਧਰਮਾਂ ਦੇ ਵਿੱਚ ਵਿਗਾੜ ਪੈ ਜਾਂਦਾ। ਹਾਲਾਂਕਿ ਮੁਬਾਰਕ ਨੇ ਜਿਹੜਾ ਕੋਈ ਆਪਣੇ ਧਰਮ ਦੇ ਮੁਤਾਬਕ ਚੱਲਦਾ, ਸਾਰੇ ਧਰਮਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਮੰਨਣਾ ਇੱਕ ਨੂੰ ਚਾਹੀਦਾ, ਕਿਉਂਕਿ ਦਿਲੋਂ ਮੁਹੱਬਤ ਜਿਨ ਸੇਈ ਸੱਚੇ ਆ। ਮੁਹੱਬਤ ਕਿਹਦੇ ਨਾਲ ਹੋ ਸਕਦੀ ਹੈ? ਇੱਕ ਨਾਲ ਹੋ ਸਕਦੀ ਹੈ, ਥਾਂ ਥਾਂ ਤੇ ਤਾਂ ਮੁਹੱਬਤ ਹੁੰਦੀ ਨਹੀਂ ਹੈ।
ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਇੱਕ ਦੇ ਨਾਲ ਕੀਤੀ, ਦੂਜੇ ਦੇ ਨਾਲ ਕੀਤੀ, ਤੀਜੇ ਦੇ ਨਾਲ, ਉਹ ਮੁਹੱਬਤ ਨਹੀਂ ਹੈ। ਮੁਹੱਬਤ ਤਾਂ ਉਹ ਹੈ ਜਿਹੜੀ ਇੱਕ ਦੇ ਨਾਲ ਕੀਤੀ ਜਾਂਦੀ ਹੈ, ਅੱਲਾਹ ਦੇ ਨਾਲ, ਖੁਦਾ ਦੇ ਨਾਲ, ਉਸ ਪਰਮਾਤਮਾ ਦੇ ਨਾਲ। ਤਾਂ ਉਸ ਸਮੇਂ ਰਾਏ ਬੁਲਾਰ ਜੀ ਹੁਣ ਕਹਿੰਦਾ, ਤੁਹਾਡੇ ਅੱਗੇ ਇੱਕੋ ਹੀ ਤਰਲਾ ਹੈ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਰਹਿਮਤ ਕਰੋ, ਮੇਰਾ ਇਸ ਦੁਨੀਆ ਤੇ ਆਉਣ ਜਾਣ ਦਾ ਚੱਕਰ ਖਤਮ ਕਰੋ, 84 ਦਾ ਗੇੜ ਕੱਟੋ, ਮੈਨੂੰ ਆਪਣੇ ਮੁਬਾਰਕ ਚਰਨਾਂ ਦੇ ਵਿੱਚ ਥਾਂ ਦਿਓ। ਇੱਦਾਂ ਸਤਿਗੁਰਾਂ ਨੂੰ ਉਹ ਤਰਲੇ ਕਰ ਰਿਹਾ ਸੀ। ਸਤਿਗੁਰਾਂ ਗੁਰੂ ਨਾਨਕ ਦੇਵ ਮਹਾਰਾਜ ਇਹਨਾਂ ਨੂੰ ਵਚਨ ਕਰਨਗੇ, ਉਹ ਆਪਾਂ ਅੱਗੇ ਵਿਚਾਰਾਂਗੇ। ਸਮਾਪਤੀ ਦਾ ਸਮਾਂ ਦੀਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।